ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ITN Punjab ਦੇਖਣ ਵਾਲੇ ਦਰਸ਼ਕਾਂ ਦਾ ਧੰਨਵਾਦ। ਅੱਜ ਅਸੀਂ ਪਹੁੰਚੇ ਹਾਂ ਜ਼ੋਨ ਨੰਬਰ ਇੱਕ 'ਚ, ਜਿੱਥੇ ਕਿ ਸਫਾਈ ਸੇਵਾ ਯੂਨੀਅਨ ਦੇ ਪ੍ਰਧਾਨ ਦੀਪਕ ਗਿੱਲ ਜੀ ਨੇ ਧਰਨਾ ਦਿੱਤਾ ਹੈ। ਮਸਲਾ ਇਹ ਹੈ ਕਿ ਡਾਕਟਰ ਦਲਜੀਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਵਾਰਡ ਦੇ ਪ੍ਰਧਾਨ ਹਨ, ਉਹਨਾਂ ਨੇ ਸਾਡੇ ਸਫਾਈ ਸੇਵਕ ਨੂੰ, ਸੀਵਰਮੈਨ ਨੂੰ ਮੰਦਾ ਬੋਲਿਆ, ਗੰਦਾ ਗ- ਬੋਲਿਆ। ਉਹ ਇਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ ਹੈ। ਦੀਪਕ ਗਿੱਲ ਜੀ ਵੱਲੋਂ ਮੰਗ ਕੀਤੀ ਗਈ ਹੈ ਕਿ ਜਾਂ ਤੇ ਇੱਥੇ ਮਾਫੀ ਮੰਗੇ ਜਾਂ ਤੇ ਕਾਰਵਾਈ ਹੋਵੇ। ਤੇ ਮੈਂ ਆਪਣੇ ਚੈਨਲ ਰਾਹੀਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਸ ਤੇ ਜਾਂ ਕਾਰਵਾਈ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ, ਨਹੀਂ ਤੇ ਮਾਫੀ ਮੰਗੇ। ਮੈਂ reporter Sunil Kumar, Indian TV news Punjab, Amritsar.
ਮੁਲਾਜ਼ਮਾਂ ਨੂੰ ਗਾਲਾਂ ਕੱਢਣ ਵਾਲਿਆਂ ਦਾ, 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 ਮੁਲਾਜ਼ਮਾਂ ਨੂੰ ਗਾਲਾਂ ਕੱਢਣ ਵਾਲਿਆਂ ਦਾ।
ਡਾਕਟਰ ਦਲਜੀਤ ਮੁਰਦਾਬਾਦ, ਡਾਕਟਰ ਦਲਜੀਤ ਮੁਰਦਾਬਾਦ, ਡਾਕਟਰ ਦਲਜੀਤ ਮੁਰਦਾਬਾਦ, ਡਾਕਟਰ ਦਲਜੀਤ ਤੇਰਾ ਬੇੜਾ ਗਰਕ।
ਕਿ ਚਲੋ ਮੈਂ ਮੇਅਰ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਤੁਹਾਨੂੰ ਦੱਸਦੇ ਹਾਂ, ਪਰ ਲੇਕਿਨ ਮੇਅਰ ਸਾਹਿਬ ਨੂੰ ਵੀ ਆਪਾਂ ਮੰਗ ਪੱਤਰ ਦੇ ਆਏ, ਲੇਕਿਨ ਮੇਅਰ ਸਾਹਿਬ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਸਾਨੂੰ ਆਇਆ, ਨਾ ਕਮਿਸ਼ਨਰ ਸਾਹਿਬ ਵੱਲੋਂ ਆਇਆ। ਲੇਕਿਨ ਆਪਾਂ ਕਮਿਸ਼ਨਰ ਸਾਹਿਬ ਨੂੰ ਇੱਕ ਗੱਲ ਕਹਿ ਕੇ ਆਏ ਸੀ ਕਿ ਸੀਵਰਮੈਨ ਯੂਨੀਅਨ ਸਾਰੀ ਸੀਵਰ ਵਾਟਾਂ ਜਿਹੜੀਆਂ ਹੈਗੀਆਂ, ਯੂਨੀਅਨਾਂ ਹੈਗੀਆਂ ਸਾਡੀਆਂ, ਉਹ ਸਾਰੀਆਂ ਬੰਦ ਕਰਕੇ ਇੱਕ ਨੰਬਰ ਜੂਨ ਸਵੇਰੀ ਸੁਲਤਾਨਵਿੰਡ 'ਚ ਪੈਂਦੀ ਆ, ਉੱਥੇ ਬੈਠਾਂਗੇ ਸਾਰੇ ਮੁੰਡੇ ਆ ਕੇ। ਤੇ ਅੱਜ ਆਪਾਂ ਉਹ ਧਰਨਾ ਲਾਇਆ ਵਾ ਔਰ ਜੂਨਾਂ ਬੰਦ ਕੀਤੀਆਂ ਹੋਈਆਂ ਸੀਵਰਮੈਨਾਂ ਦੀਆਂ। ਅਗਰ ਸਾਡੀ ਮੰਗ ਨਾ ਮੰਨੀ ਜਾਏਗੀ, ਸਾਡੇ ਕੋਲ ਇੱਥੇ ਆ ਕੇ ਮਾਫੀ ਨਾ ਮੰਗੇਗਾ ਉਹ ਬੰਦਾ ਜਿਹਨੇ ਸਾਡੇ ਸੀਵਰਮੈਨ ਨੂੰ ਗਾਲਾਂ ਕੱਢੀਆਂ ਵਾ, ਉਹਨਾਂ ਕਰੇ ਹੜਤਾਲ ਚੱਲਦੀ ਰਹੇਗੀ ਜੀ।
ਗਾਲਾਂ ਕੱਢਣ ਦਾ ਕੀ ਕਾਰਨ ਹੋਇਆ ਜੀ, ਇਹ ਦੱਸੋ ਜੀ।
ਕਾਰਨ ਇਹ ਹੋਇਆ ਸੀ ਕਿ ਦੇਖੋ, ਇੱਕ ਤਾਂ ਚਾਰ ਵੱਜ ਗਏ ਸੀ, ਮੁੰਡੇ ਦਾ ਘਰ ਦਾ ਜਾਣ ਦਾ ਟਾਈਮ ਹੁੰਦਾ ਪਿਆ ਵਾ। ਉਸ ਤੋਂ ਬਾਅਦ ਪ੍ਰਾਈਵੇਟ ਕਲੋਨੀ ਹੈਗੀ ਸੀ, ਆਪਾਂ ਪ੍ਰਾਈਵੇਟ ਕਲੋਨੀ ਕਿੱਦਾਂ ਕਰ ਲਾਂਗੇ ਕੰਮ?
ਕਲੋਨੀ ਦਾ ਕੀ ਨਾਂ ਜੀ?
ਕਲੋਨੀ ਦਾ ਨਾਮ ਸਿਟੀ ਪਾਰਨ ਸਿਟੀ, ਪੈਰਾਮਿੰਟ ਸਿਟੀ, ਪੈਰਾਮਿੰਟ ਸਿਟੀ। ਤੇ ਉਹ ਕਲੋਨੀ ਪ੍ਰਾਈਵੇਟ ਸੀ। ਅਗਰ ਪ੍ਰਾਈਵੇਟ ਆਪਾਂ ਕੰਮ ਕਰੀਏ ਤੇ ਸਾਨੂੰ ਕਮਿਸ਼ਨਰ ਸਾਹਿਬ ਕਹਿੰਦੇ ਪ੍ਰਾਈਵੇਟ ਕਾਹਦੀ ਕੋਲੋਂ ਕੰਮ ਕਰਦੇ ਪਏ, ਸਾਡੇ ਜਈ ਨਹੀਂ ਮਾਨ ਹੈਗੇ। ਹੁਣ ਮੌਕੇ ਤੇ ਵੇਖੋ, ਜਈ ਨੇ ਬੂਹਾ ਮਾਰਿਆ ਆਪਣਾ ਦਫ਼ਤਰ ਨੂੰ ਤੇ ਚਲ ਗਿਆ ਵਾ, ਇੱਥੋਂ ਗਾਇਬ ਹੋ ਗਿਆ। ਹੀਰਾ ਸਿੰਘ ਜਈ ਨਾਮ ਜੋ ਉਹਦਾ, ਉਹਦਾ ਫਰਜ਼ ਬਣਦਾ ਕਿ ਸੀਵਰਮੈਨ ਯੂਨੀਅਨ ਦੇ ਨਾਲ ਖੜਾ ਹੁੰਦਾ, ਉਹਦੇ ਮੁਲਾਜ਼ਮ ਨੂੰ ਗਾਲਾਂ ਕੱਢੀਆਂ ਜਿਹਦੇ ਕੋਲ ਕੰਮ ਕਰਾਉਂਦਾ ਉਹ, ਲੇਕਿਨ ਉਹ ਇੱਥੋਂ ਗਾਇਬ ਹੋਇਆ। ਨਾ ਕੋਈ ਅਫਸਰ ਹਾਲੇ ਤੱਕ ਆਇਆ ਸਾਡੇ ਕੋਲ ਪੁੱਛਣ ਵਾਸਤੇ ਕਦੇ ਚਲੋ ਤੁਹਾਡੀ ਰਜ਼ਾਮੰਦੀ ਕਰਾ ਦਈਏ, ਕੋਈ ਨਹੀਂ ਅਫਸਰ ਤੁਹਾਡੇ ਪਹੁੰਚਿਆ ਸਾਡੇ ਕੋਲ। ਲੇਕਿਨ ਨਹੀਂ ਆਏਗਾ ਕਿਉਂਕਿ ਕੱਲ੍ਹ ਛੁੱਟੀ ਹੈਗੀ ਸਰਕਾਰੀ। ਅਗਰ ਅੱਜ ਤੱਕ ਨਾ ਸਾਡਾ ਫੈਸਲਾ ਆਇਆ ਤੇ ਕੱਲ੍ਹ ਸਰਕਾਰੀ ਛੁੱਟੀ ਆ, ਸ਼ਨੀ ਇਤਵਾਰ ਵੀ ਛੁੱਟੀ ਹੁੰਦੀ ਏ। ਸੋਮਵਾਰ ਤੱਕ ਸਾਡਾ ਜਾਰੀ ਚੱਲੇ ਚੱਲਦਾ ਰਹੇਗਾ ਸਾਡਾ ਪ੍ਰੋਗਰਾਮ।
ਸੀਵਰਮੈਨ ਯੂਨੀਅਨ ਜਿੰਦਾਬਾਦ, ਸੀਵਰਮੈਨ ਯੂਨੀਅਨ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਗਿੱਲ ਪ੍ਰਧਾਨ ਜਿੰਦਾਬਾਦ, ਗਿੱਲ ਪ੍ਰਧਾਨ ਜਿੰਦਾਬਾਦ।
ਜ਼ਿਆਦਾ ਵੀ ਹੋਣਾ ਯਾਰ, ਤੁਸੀਂ ਕੁਝ ਨਹੀਂ ਆ ਇੱਕ ਮਿੰਟ ਆਵਾਜ਼ ਦੇਵਾਂਗੇ ਫਿਰ।
ਮੈਂ ਵਾਰਡ ਨੰਬਰ ਛੱਤੀ ਵਿੱਚ ਸੀਵਰ ਦਾ ਕੰਮ ਕਰਦਾ।
ਕੀ ਨਾਂ ਤੇ ਕੀ ਗੱਲ ਹੋਈ, ਦੱਸੋ।
ਮੇਰਾ ਨਾਮ ਭਾਈ ਹਰਦੀਪ ਕੁਮਾਰ ਆ, ਵਾਰਡ ਨੰਬਰ ਛੱਤੀ ਦੇ ਵਿੱਚ ਮੈਂ ਸੀਵਰਮੈਨ ਹਾਂ। ਇੱਕ ਪ੍ਰਾਈਵੇਟ ਕਲੋਨੀ ਹੈਗੀ ਆ, ਉਹ ਉਹਨੂੰ ਹਫਤਾ ਪਹਿਲੇ ਹੀ ਉਹ ਕਿਹਾ ਕਿਹਾ ਗਿਆ ਕਿ ਇਹ ਲਾਈਨ ਨਹੀਂ ਚੱਲਣੀ। ਇਹ ਕਹਿੰਦਾ ਮੈਨੂੰ ਵੀ ਤਾਂ ਸੀਵਰ ਦੇ ਵਿੱਚ ਵੜ, ਦਸ ਫੁੱਟ ਉਹ ਡੂੰਘੀ ਆ, ਤੇ ਮੈਂ ਵਿੱਚ ਕਿੱਦਾਂ ਵੜ ਕੇ ਕੰਮ ਕਰਦਾ? ਉਹ ਤੋਂ ਪ੍ਰਾਈਵੇਟ ਕਲੋਨੀ ਸਾਡੇ ਸਿਰ ਤੇ ਪ੍ਰਾਈਵੇਟ ਕਲੋਨੀ ਥੰਮਦੇ ਪਏ ਆ ਕਿ ਤੁਸੀਂ ਪ੍ਰਾਈਵੇਟ ਕਲੋਨੀਆਂ ਕਰੋ। ਉਤੋਂ ਜੇ ਮਨਾ ਕਰਦੇ ਆ ਤੇ ਸਾਨੂੰ ਇਹ ਮਾਂ ਭੈਣਾਂ ਦੀਆਂ ਗਾਲਾਂ ਕੱਢਦੇ ਅੱਗੋਂ।
ਹੁਣ ਤੁਹਾਡੀ ਮੰਗ ਕੀ ਆ?
ਸਾਡੀ ਮੰਗ ਇਹ ਵਾ ਕਿ ਇੱਥੇ ਆ ਕੇ ਸਾਡੇ ਕੋਲ ਮਾਫੀ ਮੰਗੇ।
ਇੱਕ ਮਿੰਟ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.